ਬਹੁਤ ਸਾਰੇ ਬੰਦੇ ਆ, ਹੁਣ ਉਹਨਾਂ ਨੇ ਸਾਰਿਆਂ ਨੇ ਤੇ ਕੋਠੀਆਂ ਵੀ ਲੈ ਲੈਣੀਆਂ ਕਿਰਾਏ ਤੇ, ਸਾਰਿਆਂ ਨੇ ਜਿਹੜੇ ਫੋਨ ਨੰਬਰ ਵੀ।
ਅਸੀਂ ਜੀ ਸਾਡਾ ਲੋਕਲ ਹੋਵੇ ਇੱਥੋਂ ਦਾ ਉਮੀਦਵਾਰ, ਸਾਡੇ ਕੰਮਾਂ ਕਾਰਾਂ ਦਿਨ ਰਾਤ ਸਾਡੀ ਉਹ ਮਤਲਬ ਵੀ ਜ਼ਿੰਮੇਵਾਰੀ ਚੱਕੇ। ਸਾਨੂੰ ਇਹੋ ਜਿਹਾ ਬੰਦਾ ਚਾਹੀਦਾ ਇਨਸਾਨ ਜਿਹੜਾ ਕਿ ਸਾਡੇ ਹਰੇਕ ਦੀ ਬੰਦੇ ਦੀ ਬਾਂਹ ਫੜੇ। ਇਹੋ ਹੀ ਸਾਨੂੰ ਚੰਗਾ ਚਾਲ ਲੱਗਦਾ ਮੁੰਡਾ ਬਲਦੇਵ ਸਿੰਘ, ਜਿਹੜਾ ਬਹੁਤ ਚੰਗਾ ਸਾਡੇ ਸੁਭਾਅ ਦੇ ਵਿੱਚ ਆਉਂਦਾ ਕਿ ਸਾਨੂੰ ਤਾਂ ਇਹੀ ਚਾਹੀਦਾ ਵੀ ਬੰਦਾ ਸਾਡੇ ਇਲਾਕੇ ਦਾ ਤੇ ਇਹ ਹਰਮਨ ਪਿਆਰਾ ਸਾਨੂੰ ਠੀਕ ਲੱਗਦਾ ਜੀ, ਮਾਸਟਰ ਬਲਦੇਵ ਸਿੰਘ ਜੀ।
ਤੇ ਕਿੰਨੀ ਦੇਰ ਤੋਂ ਤੁਸੀਂ ਜਿਹੜੇ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋ?
ਹਾਂਜੀ,
ਕਿੰਨੀ ਦੇਰ ਤੋਂ ਤੁਸੀਂ ਕਾਂਗਰਸ ਪਾਰਟੀ?
ਅਸੀਂ ਜੀ ਮੁੱਢ ਤੋਂ ਜੋ ਜੋ ਵੀ ਸਾਡੀ ਸਰਕਾਰ ਬਣੀ ਆਉਂਦੀ ਹੀ ਹੈ, ਗਿਆਨੀ ਜੈਲ ਸਿੰਘ, ਯਾਨੀ ਕਿ ਸਰਕਾਰ ਦੇ ਵਿੱਚ ਅਸੀਂ ਮੁੱਢ ਤੋਂ ਸ਼ੁਰੂ ਤੋਂ ਤੁਰੇ ਆਉਂਦੇ ਹਾਂ ਜੀ।
ਤਾਂ ਜੇ ਗੱਲ ਕੀਤੀ ਜਾਵੇ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ, ਉਹਨਾਂ ਨੇ ਵੀ ਆਪਣਾ ਉਮੀਦਵਾਰ ਲਾਇਆ।
ਹਾਂਜੀ ਹਾਂਜੀ।
ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਆਪਣਾ ਹੰਸਰਾਜ ਆ ਜਿਹੜਾ ਉਹ ਵੀ ਚੋਣ ਮੈਦਾਨ ਦੇ ਵਿੱਚ ਲਿਆਂਦਾ, ਤੇ ਅਕਾਲੀ ਦਲ ਤੇ ਜਿਹੜੀ ਕਾਂਗਰਸ ਪਾਰਟੀ ਆ ਇਹ ਰਹਿ ਗਏ ਆ।
ਹਾਂਜੀ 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 ਹਾਂਜੀ।
ਕਿਸ ਤਰ੍ਹਾਂ ਦਾ ਲੱਗਦਾ ਜਿਹੜਾ ਵੀ ਅਹ, ਕਿੰਨੀ ਕੁ ਲੀਡ ਦੇ ਨਾਲ ਜਿਹੜੀ ਕਾਂਗਰਸ ਪਾਰਟੀ ਲੈ ਕੇ ਜਾਊ?
ਜਿਹੜੀ ਅੱਜ ਦਾ ਹਵਾ ਚੱਲ ਰਹੀ ਹੈ, ਅੱਜ ਦੀ ਅੱਜ ਦੀ ਹਵਾ ਦੇ ਅਨੁਸਾਰ ਤਾਂ ਮੈਂ ਇਹ ਚਾਹੁੰਦਾ ਵੀ ਕਾਂਗਰਸ ਦੀ ਝੰਡੀ ਉੱਤੇ ਜਾਂਦੀ ਹੈ ਸਾਰੀਆਂ ਪਾਰਟੀਆਂ ਨਾਲੋਂ, ਕਿਉਂਕਿ ਕਾਂਗਰਸ ਨੂੰ ਲੋਕੀ ਬਚਪਨ ਤੋਂ ਜਾਣਦੇ ਆ ਵੀ ਇਹ ਵੱਡੀ ਪਾਰਟੀ ਹੈ, ਕਿ ਇਹਦੇ ਨਾਲ ਹੀ ਲੋਕਾਂ ਨੂੰ ਮਤਲਬ ਵੀ ਆਉਣ ਦੀ ਪੂਰੀ ਉਮੀਦ ਹੈ।
ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਹੈ ਜੀ Harkirat Singh Dhillon, general secretary youth Congress Punjab.
ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਕਹਿਣਾ ਤੁਹਾਡਾ?
ਲੋਕ ਸਭਾ ਚੋਣਾਂ ਨੂੰ ਅਸੀਂ ਮੇਨ ਯੋਗ ਅਗਵਾਈ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਅਗਵਾਈ ਹੇਠ ਚੋਣਾਂ ਲੜਾਂਗੇ, ਪਰ ਸਾਡੀ ਇੱਕ ਹੀ ਮੰਗ ਆ ਕਿ ਸਾਨੂੰ ਇੱਥੋਂ ਦਾ ਲੋਕਲ ਕੈਂਡੀਡੇਟ ਚਾਹੀਦਾ, ਜੋ ਕਿ ਮਾਸਟਰ ਬਲਦੇਵ ਸਿੰਘ ਜੀ ਕਲਿਆਣ, ਜੋ ਪਹਿਲਾਂ ਵੀ ਐਮ ਐਲ ਏ ਰਹਿ ਚੁੱਕੇ ਹਨ। ਸਾਡੇ ਦੁੱਖ ਸੁੱਖ ਵਿੱਚ ਉਹ ਸ਼ਰੀਕ ਹੁੰਦੇ ਆ, ਹਰ ਇੱਕ ਜਗ੍ਹਾ ਪਹੁੰਚਦੇ ਆ। ਅਸੀਂ ਲੋਕਲ ਕੈਂਡੀਡੇਟ ਦੀ ਮੰਗ ਕਰਦੇ ਹਾਂ।
ਤੇ ਜੇਕਰ ਅੱਜ ਜਿਸ ਤਰ੍ਹਾਂ ਅੱਜ ਪਹਿਲੀ ਮੀਟਿੰਗ ਸੀਗੀ, ਪਹਿਲੀ ਮੀਟਿੰਗ ਦੇ ਵਿੱਚ ਹੰਗਾਰਾ ਕਿਸ ਤਰ੍ਹਾਂ ਦਾ ਮਿਲਿਆ?
ਬਹੁਤ ਵਧੀਆ ਹੰਗਾਰਾ ਮਿਲਿਆ ਜੀ। ਤਿੰਨ ਚਾਰ ਪਿੰਡਾਂ ਦੀ ਮੀਟਿੰਗ ਸੀਗੀ, ਵਧੀਆ ਹੰਗਾਰਾ ਮਿਲਿਆ। ਸਾਰੇ ਮੋਹਤਬਾਰ ਬੰਦੇ, ਮੈਂਬਰ, ਸਰਪੰਚ, ਨੰਬਰਦਾਰ, ਹਰੇਕ ਬੰਦਾ ਪਹੁੰਚੇ ਜੀ। ਵਧੀਆ ਹੰਗਾਰਾ ਮਿਲਿਆ ਜੀ।
ਜੇ ਜੇਕਰ
ਹਰੇਕ ਦੀ ਇਹੀ ਮੰਗ ਆ ਕਿ ਲੋਕਲ ਕੈਂਡੀਡੇਟ ਮਿਲੇ।
ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਲੱਗਦਾ ਵੀ ਕੰਪੀਟੀਸ਼ਨ ਰਹੂਗਾ ਇਹਦਾ ਕਾਂਗਰਸ ਦੇ ਨਾਲ?
ਨਹੀਂ, ਕੋਈ ਕੰਪੀਟੀਸ਼ਨ ਨਹੀਂ। ਅੱਜ ਦੀ ਡੇਟ 'ਚ ਲੋਕਲ ਕੈਂਡੀਡੇਟ ਨੂੰ ਮਿਲੇ ਮਿਲੇ ਟਿਕਟ ਜੀ ਕਾਂਗਰਸ।
ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ, ਸਾਬਕਾ ਸਰਪੰਚ ਪਿੰਡ ਚੰਦ ਬਾਜਾ।
ਹੂੰ। ਜਿਸ ਤਰ੍ਹਾਂ ਵੱਖ-ਵੱਖ ਪਾਰਟੀਆਂ ਵੱਲੋਂ ਲੋਕ ਸਭਾ ਜਿਹੜੀਆਂ ਚੋਣਾਂ ਆ ਰਹੀਆਂ, ਉਹਨਾਂ ਦੇ ਕੈਂਡੀਡੇਟ ਆ ਜਿਹੜੇ ਉਮੀ ਆਪਣਾ ਲਾਣੇ ਗਏ ਆ, ਤੇ ਪਰ ਕਾਂਗਰਸ ਪਾਰਟੀ ਵੱਲੋਂ ਹਜੇ ਤੱਕ ਕੋਈ ਵੀ ਉਮੀਦਵਾਰ ਆ ਜਿਹੜਾ ਆਪਣਾ ਨਹੀਂ ਲਾਣਿਆ ਗਿਆ, ਤੇ ਕਿਸ ਦੀ ਝਾਕ ਹੈ?
ਹਾਂਜੀ ਹਾਂਜੀ। ਦੇਖੋ ਜੀ, ਹਜੇ ਜੋ ਵੀ ਹਾਈ ਕਮਾਂਡ ਵੱਲੋਂ ਹੁਕਮ ਹੋਊਗਾ ਨਾ, ਜਾਂ ਜੋ ਵੀ ਉਹਨਾਂ ਨੇ ਦੇਖ ਕੇ ਸੁਲਝਿਆ ਹੋਇਆ ਉਮੀਦਵਾਰ ਜਿਹੜਾ ਵੀ ਸਾਨੂੰ ਦੇਣਗੇ, ਉਹ ਅਸੀਂ ਪਾਰਟੀ ਦੇ ਹੁਕਮਾਂ 'ਤੇ ਜਿਵੇਂ ਉਹਨਾਂ ਦਾ ਕੋਈ ਸੱਦਾ ਹੋਊਗਾ ਜਾਂ ਸੁਨੇਹਾ ਮਿਲੂਗਾ ਸਾਨੂੰ, ਅਸੀਂ ਉਸ ਤਰ੍ਹਾਂ ਮਤਲਬ ਉਹਨਾਂ ਦੇ ਦਿਸ਼ਾ ਨਿਰਦੇਸ਼ 'ਤੇ ਪਾਰਟੀ ਦੇ ਵਰਕਰ ਹੋਣ ਦੇ ਨਾਤੇ ਅੱਗੇ ਵੱਧ ਕੇ ਕੰਮ ਕਾਰ ਕਰਾਂਗੇ। ਅਤੇ ਦੂਸਰੀ ਗੱਲ ਸਾਡੀ, ਮੈਂ ਆਪਦੇ ਵੱਲੋਂ ਅਤੇ ਪਿੰਡ ਦੇ ਮੋਹਤਬਰ ਸੱਜਣਾਂ ਵੱਲੋਂ ਸਾਰਿਆਂ ਨੂੰ ਹਾਈ ਕਮਾਂਡ ਨੂੰ ਇਹੀ ਅਪੀਲ ਕਰਦਾ, ਬੇਨਤੀ ਕਰਦਾ ਵੀ ਸਾਨੂੰ ਜਿਹੜਾ ਇੱਥੋਂ ਦਾ ਨੁਮਾਇੰਦਾ ਜਿਹੜਾ ਵੀ ਆ, ਜਿਵੇਂ ਕਿ ਦੂਜੀਆਂ ਪਾਰਟੀਆਂ ਨੇ ਸ ਬਾਹਰੋਂ ਉਮੀਦਵਾਰ ਦਿੱਤੇ ਆ, ਉਹ ਉਹਨਾਂ ਨੂੰ ਅਸੀਂ ਨਹੀਂ ਇਸ ਤਰ੍ਹਾਂ ਚਾਹੁੰਦੇ ਗੇ। ਅਸੀਂ ਵੀ ਇਹੀ ਕਹਿਣਾ ਚਾਹੁੰਦੇ ਹਾਂ, ਹਾਈ ਕਮਾਂਡ ਤੋਂ ਬੇਨਤੀ ਕਰਾਂਗੇ ਵੀ ਸਾਨੂੰ ਜਿਹੜਾ ਉਮੀਦਵਾਰ ਆ ਸਾਡੇ ਲੋਕਲ ਹਲਕੇ ਦੇ ਵਿੱਚ ਦਿੱਤਾ ਜਾਵੇ, ਤਾਂ ਜੋ ਸਾਨੂੰ ਅਤੇ ਜਿਹੜੇ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਸਾਡੇ ਕੰਮਕਾਰ ਆ ਜਾਂ ਕੋਈ ਪਿੰਡਾਂ ਦੇ ਲੈਵਲ 'ਤੇ ਹੁੰਦੇ ਸੋ ਕੰਮਕਾਰ ਆ, ਉਹ ਅਸੀਂ ਸੌਖੇ ਤਰੀਕੇ ਨਾਲ ਛੇਤੀ ਅਤੇ ਨੇੜੇ ਦੇ ਉਮੀਦਵਾਰ ਨੂੰ ਮਿਲ ਕੇ ਅਸੀਂ ਆਪਦੇ ਕਰਵਾ ਸਕੀਏ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਲੋਕਲ ਚਾਹੀਦਾ, ਕਿਸ ਦੀ ਉਮੀਦ ਰੱਖਦੇ ਤੁਸੀਂ?
ਦੇਖੋ ਜੀ, ਅਸੀਂ ਤਾਂ ਦੇਖੋ ਉਹ ਤਾਂ ਹਾਈ ਕਮਾਂਡ ਨੇ ਦੇਖਣਾ, ਪਰ ਅਸੀਂ ਕਹਾਂਗੇ, ਕਹਿਣਾ ਚਾਹੁੰਦੇ ਹਾਂ ਵੀ ਮਾਸਟਰ ਬਲਦੇਵ ਜੀ ਜਿਹੜੇ ਕਲਿਆਣ ਜੀ ਹੈਗੇ ਆ, ਇਹ ਪਹਿਲਾਂ ਜੈਤੋ ਤੋਂ ਵੀ ਐਮ ਐਲ ਏ ਰਹਿ ਚੁੱਕੇ ਆ, ਵਧੀਆ ਇਨਸਾਨ ਆ, ਅਤੇ ਅਸੀਂ ਤਾਂ ਇਹੀ ਮੰਗ ਕਰਦੇ ਵੀ ਇਹਨਾਂ ਨੂੰ ਟਿਕਟ ਦਿੱਤੀ ਜਾਵੇ।
ਹਾਂਜੀ, ਕੀ ਨਾਮ ਆ ਵੀ?
ਮੇਰਾ ਨਾਮ ਬਾਈ ਜੀ ਗੁਰਪ੍ਰੀਤ ਸਿੰਘ ਗੋਪੀ ਪੱਕਾ, ਮੈਂ ਕੋਆਰਡੀਨੇਟਰ ਮਾਲਵਾ ਜ਼ੋਨ ਕਾਂਗਰਸ ਪਾਰਟੀ ਦਾ, ਸੋਸ਼ਲ ਮੀਡੀਆ ਦਾ।
ਜਿਸ ਤਰ੍ਹਾਂ ਆਪਣਾ ਹਲ- ਜਿਹੜਾ ਫਰੀਦਕੋਟ ਆ, ਫਰੀਦਕੋਟ ਦੇ ਵਿੱਚ ਅ, ਜਿਹੜੇ ਸਿੰਗਰ ਆ ਉਹਨਾਂ ਨੂੰ ਹੀ ਮੈਦਾਨ ਦੇ ਵਿੱਚ ਉਤਾਰਿਆ ਜਾ ਰਿਹਾ, ਪਰ ਤੁਸੀਂ ਅ, ਜਿਹੜਾ ਮਾਸਟਰ ਬਲਦੇਵ ਸਿੰਘ ਆ ਉਹਨਾਂ ਦੀ ਅ, ਮਤਲਬ ਕਿ ਜਿਹੜੀ ਅਹਿਮੀਅਤ ਜਤਾਉਣ ਜਤਾ ਰਹੇ ਆ,
ਹਾਂਜੀ,
ਤੇ ਕੀ ਲੱਗਦਾ ਵੀ ਜਿਹੜਾ ਇਹ ਬਾਹਰਲੇ ਕੈਂਡੀਡੇਟ ਆ ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਬਾਹਰਲੇ ਕੈਂਡੀਡੇਟ ਇਹ ਹੈ ਬਾਈ, ਜਿਹੜੇ ਆਮ ਪਬਲਿਕ ਆ ਨਾ, ਉਹਨੂੰ ਪ੍ਰੋਬਲਮ ਬਹੁਤ ਆਉਂਦੀ ਮਿਲਣ ਵਾਸਤੇ। ਦੇਖੋ, ਜਿਹੜੇ ਮੈਂਬਰ ਪਾਰਲੀਮੈਂਟ ਹੁੰਦਾ ਨਾ, ਮੈਂਬਰ ਪਾਰਲੀਮੈਂਟ ਦੀਆਂ ਜ਼ਿੰਮੇਵਾਰੀਆਂ ਬਹੁਤ ਹੁੰਦੀਆਂ, ਤੇ ਸਾਡੇ ਆਪਣੇ ਜਿਹੜੇ ਏਰੀਏ ਆ ਨਾ, ਇਹਨਾਂ 'ਚ ਕੈਂਸਰ ਦੀਆਂ ਬੜੀਆਂ ਪ੍ਰੋਬਲਮਾਂ। ਮੈਂਬਰ ਪਾਰਲੀਮੈਂਟ ਚਾਹਵੇ ਜੇ ਕੈਂਸਰ ਦੀ ਉਹਦੀ ਫਾਈਲ ਜੇ ਮਤਲਬ ਆਪਦੀ ਜ਼ਿੰਮੇਵਾਰੀ ਨਾਲ ਲੈ ਕੇ ਜਾਵੇ ਤੇ ਉਹ ਪ੍ਰੋਪਰ ਬੰਦੇ ਦਾ ਇਲਾਜ ਵੀ ਫ੍ਰੀ ਹੋ ਜਾਂਦਾ। ਅਸੀਂ ਇਹ ਚਾਹੁੰਦੇ ਹਾਂ ਕਿ ਆਮ ਜਿਵੇਂ ਨਰੇਗਾ ਨਰੇਗਾ ਦਾ ਕੋਈ ਸਿਸਟਮ ਨਹੀਂ, ਉੱਥੇ ਸਾਡੀ ਆਵਾਜ਼ ਨਹੀਂ ਉਠਾ ਸਕਦੇ। ਮਾਸਟਰ ਬਲਦੇਵ ਸਿੰਘ ਇੱਕ ਆਮ ਪਰਿਵਾਰ ਦਾ ਬੰਦਾ ਤੇ ਜਿਹੜਾ ਮਤਲਬ ਹਰ ਬੰਦੇ ਦੀ ਗੱਲ ਰੱਖੂਗਾ ਜਾ ਕੇ ਉੱਥੇ, ਇੱਕ ਪੜ੍ਹਿਆ ਲਿਖਿਆ ਇਨਸਾਨ ਆ, ਸ਼ਰੀਫ ਆ, ਪੰਜ ਸਾਲ ਐਮ ਐਲ ਏ ਵੀ ਰਹੇ ਆ, ਬਹੁਤ ਸਾਰੇ ਕੈਂਡੀਡੇਟ ਹੈਗੇ ਆ। ਮੈਂ ਚਾਹੁੰਦਾ ਕਿ ਲੋਕਲ ਕੈਂਡੀਡੇਟ ਮਾਸਟਰ ਬਲਦੇਵ ਸਿੰਘ ਕਿਉਂ ਹੋਣਾ ਚਾਹੀਦਾ? ਕਿਉਂਕਿ ਸ਼ਰੀਫ ਆ, ਬੇਦਾਗ ਆ, ਜ਼ਿੰਮੇਵਾਰੀ ਨਾਲ ਕੰਮ ਕਰੂਗਾ। ਮੈਂ ਚਾਹੁੰਦਾ ਕਿ ਜੇ ਟਿਕਟ ਕਾਂਗਰਸ ਪਾਰਟੀ ਨੇ ਜਿੱਤ ਕੇ ਆਪਦੀ ਝੋਲੀ ਪਾਉਣੀ ਤੇ ਮਾਸਟਰ ਬਲਦੇਵ ਸਿੰਘ ਨੂੰ ਟਿਕਟ ਦਿੱਤੀ ਜਾਵੇ। ਤੇ ਸਾਰੇ ਕਾਂਗਰਸੀ ਜਿੰਨੇ ਪੰਜਾਹ ਪੰਜਾਹ ਸਾਲ ਪੁਰਾਣੇ ਆ, ਬਾਈ ਜੀ ਬੈਠੇ, ਹਰਕੀਰਤ ਢਿੱਲੋਂ ਸਰਪੰਚ ਸਾਹਿਬ ਬੈਠੇ, ਅੰਕਲ ਬੈਠੇ ਅਮਿਤ ਸ਼ਾਹ ਦਾ, ਪੰਜ ਛੇ ਪਿੰਡਾਂ ਦੇ ਬੰਦੇ ਸਾਰੇ, ਹਰ ਬੰਦਾ ਇਹ ਚਾਹੁੰਦਾ ਕਿ ਲੋਕਲ ਬੰਦਾ ਹੋਵੇ ਤੇ ਮਾਸਟਰ ਬਲਦੇਵ ਸਿੰਘ ਹੀ ਹੋਵੇ, ਕਿ ਸਾਰੇ ਬੰਦੇ ਦੀ ਸਪੋਰਟ ਵੀ ਕਰਦੇ ਆ।
ਜਿਸ ਤਰ੍ਹਾਂ ਤੁਸੀਂ ਅੱਜ ਵੱਖ-ਵੱਖ ਪਿੰਡਾਂ ਦੀ ਜਿਹੜੀ ਵਰਕਰ ਆ ਉਹਨਾਂ ਦੇ ਨਾਲ ਮੀਟਿੰਗ ਹੋਈ ਹੈ, ਕਿਸ ਤਰ੍ਹਾਂ ਦਾ ਸਹਿਯੋਗ ਮਿਲਿਆ?
ਹਾਂਜੀ ਬਾਈ, ਬਹੁਤ ਵਧੀਆ ਮਿਲਿਆ ਬਈ। ਕੱਲ੍ਹ ਵੀ ਬਹੁਤ ਸਾਰੇ ਪਿੰਡਾਂ 'ਚ ਗਏ ਅਸੀਂ, ਹਰ ਬੰਦਾ ਮਤਲਬ ਫੋਨ ਕਰ ਕਰ ਪੁੱਛਦਾ ਸਾਨੂੰ ਬਈ ਵੀ ਤੁਸੀਂ ਮਾਸਟਰ ਜੀ ਦੇ ਸਾਰੇ ਜਣੇ ਆਪਾਂ ਮਾਸਟਰ ਜੀ ਦੀ ਗੱਲ ਰੱਖੀਏ, ਜੇ ਸਾਨੂੰ ਦਿੱਲੀ ਲੈ ਕੇ ਜਾਣਾ ਭਾਈ ਦਿੱਲੀ ਲੈ ਕੇ ਜਾਓ, ਜੇ ਸਾਨੂੰ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਕੋਲ ਲੈ ਜਾਣਾ ਉੱਥੇ ਲੈ ਕੇ ਜਾਓ, ਵੀ ਆਪਾਂ ਆਪਦੀ ਗੱਲ ਰੱਖ ਸਕੀਏ ਕਿ ਮਾਸਟਰ ਜੀ ਨੂੰ ਟਿਕਟ ਮਿਲੇ, ਕਿ ਜੋ ਕਿ ਹਰ ਬੰਦੇ ਦੀ ਗੱਲ ਉੱਥੇ ਦਿੱਲੀ 'ਚ ਰੱਖੇ ਤੇ ਹਰ ਬੰਦੇ ਦੇ ਜਿਹੜੇ ਕੰਮ ਧੰਦੇ ਕਰਵਾ ਸਕਣ।
ਸੁਖਵਿੰਦਰ ਸਿੰਘ ਜੀ, ਪਿੰਡ ਮੰਡਵਾਲਾ।
ਅਹ ਜਿਸ ਤਰ੍ਹਾਂ ਹੁਣ ਲੋਕ ਸਭਾ ਚੋਣਾਂ ਆ ਰਹੀਆਂ, ਕਿਸ ਉਮੀਦਵਾਰ ਦੀ ਤੁਸੀਂ ਉਮੀਦ ਕਰਦੇ ਹੋ ਤੇ ਜਿਹੜੀ ਲੀਡ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਜਿੱਤ ਪ੍ਰਾਪਤ ਕੀਤਾ, ਕਿਸ ਤਰ੍ਹਾਂ ਦੀ ਜਿੱਤ ਹੋਵੇਗੀ?
ਹਾਂਜੀ। ਲੀਡ ਜੀ ਜਿਵੇਂ ਅੱਗੇ ਆਉਂਦੇ ਆ ਐਮ ਐਲ ਏ ਜਾਂ ਐਮ ਪੀ ਕੋਈ ਵੀ, ਇਹ ਬਾਹਰਲੇ ਰੱਖਦੇ ਆ ਇਹ, ਅਤੇ ਆਪਾਂ ਨੂੰ ਆਪਦੇ ਲੋਕਲ ਹਲਕੇ ਦਾ ਕੈਂਡੀਡੇਟ ਚਾਹੀਦਾ ਜੀ। ਜਿਵੇਂ ਮਾਸਟਰ ਬਲਦੇਵ ਸਿੰਘ ਕਲਿਆਣ ਆ ਜੀ, ਅਤੇ ਬਹੁਤ ਵਧੀਆ ਲੀਡਰ ਆ ਜੀ, ਸੁਲਝੇ ਹੋਏ, ਅਤੇ ਕਾਂਗਰਸ ਪਾਰਟੀ ਦੇ ਜਿਵੇਂ ਆਪਣੇ ਪ੍ਰਧਾਨ ਜੀ ਆ ਰਾਜਾ ਵੜਿੰਗ ਜੀ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਜੋ ਵੀ ਹੁਕਮ ਹੋਊਗਾ ਉਹਨਾਂ ਦਾ ਉਹ ਸਿਰ ਮੱਥੇ ਆ ਜੀ।
ਜਿਸ ਤਰ੍ਹਾਂ ਅਹ, ਜਿਹੜੀ ਆਮ ਆਦਮੀ ਪਾਰਟੀ ਸੀਗੀ, ਉਹਨਾਂ ਨੂੰ ਬੜੀ ਅਹ, ਮਤਲਬ ਕਿ ਹਮਾਇਤ ਮਿਲੀ ਸੀਗੀ, ਪਹਿਲੇ ਨੰਬਰ ਤੇ ਆਏ ਆ, ਜਿਹੜੀਆਂ ਸੀਟਾਂ ਸੀਗੀਆਂ ਸਾਰੀਆਂ ਦੀਆਂ ਸਾਰੀਆਂ ਲੈ ਕੇ ਗਏ ਆ, ਪਰ ਕੀ ਗੱਲ ਹੈ ਐਤਕੀ ਜਿਹੜੇ ਲੋਕ ਫੇਰ ਇੱਧਰ ਮੋੜਾ ਪਾ ਲਿਆ ਇਹਨਾਂ ਨੇ?
ਇਹ ਐਂ ਆ ਜੀ, ਬਲਦੇਵ ਸਿੰਘ ਮਾਸਟਰ ਜਿਵੇਂ ਜੀ ਲੋਕਲ ਹੈ ਜੀ, ਨਾਲੇ ਕੰਮ ਸਾਰਿਆਂ ਦੇ ਵਧੀਆ ਕਰਾਉਂਦੇ ਆ ਜੀ ਅਤੇ ਇਮਾਨਦਾਰ ਬੰਦੇ ਆ ਜੀ, ਤਾਂ ਕਰਕੇ ਫਿਰ ਦੂਜੇ ਸਾਰੇ ਕੰਮ ਤੁਹਾਨੂੰ ਪਤਾ ਹੀ ਆ ਜੀ, ਭੱਜ ਜਾਂਦੇ ਆ ਲੈ ਕੇ ਵੋਟਾਂ 'ਤੇ।
ਲੋਕ ਸਭਾ ਚੋਣਾਂ 'ਚ ਜੀ ਪਹਿਲੀ ਗੱਲ ਤਾਂ ਸਾਨੂੰ ਕੈਂਡੀਡੇਟ ਜਿਹੜਾ ਲੋਕਲ ਚਾਹੀਦਾ ਸਾਡੇ ਫਰੀਦਕੋਟ ਜ਼ਿਲ੍ਹੇ ਦਾ। ਜਿਵੇਂ ਕੋਈ ਵੀ ਸਾਡਾ ਕੈਂਡੀਡੇਟ ਆ ਲੋਕਲ ਹੋਵੇ। ਜਿਵੇਂ ਪਹਿਲਾਂ ਚੋਣਾਂ 'ਚ ਕੋਈ ਵੀ ਵੇਖ ਲਓ ਕੈਂਡੀਡੇਟ ਦਿੱਤਾ ਐਮ ਪੀ ਵਾਸਤੇ, ਵੋਟਾਂ ਲੈ ਕੇ ਮੁੜ ਕੇ, ਚਾਹੇ ਸਾਡਾ ਸਦੀਕ ਸਾਹਿਬ ਵੀ ਵੇਖ ਲਓ। ਜਿਵੇਂ ਹੁਣ ਐਤਕੀ ਆਮ ਆਦਮੀ ਪਾਰਟੀ ਨੇ ਉਤਾਰਿਆ ਆਪਣਾ ਕਰਮਜੀਤ ਅਨਮੋਲ ਨੂੰ, ਪਰ ਇਹ ਕਲਾਕਾਰਾਂ ਨੇ ਤਾਂ ਕਲਾਕਾਰਾਂ ਵਾਲੇ ਕੰਮ ਹੀ ਕਰਨੇ ਆ, ਇਹਨਾਂ ਤੋਂ ਕੋਈ ਆਸ ਉਮੀਦ ਹੈ ਨਹੀਂ ਸਾਨੂੰ। ਜਿਵੇਂ ਪਹਿਲਾਂ ਲੋਕਾਂ ਨੇ ਚਾਹਿਆ ਸੀਗਾ ਆਮ ਆਦਮੀ ਪਾਰਟੀ ਨੂੰ, ਪਰ ਉਹ ਉਨਾ ਖਰੇ ਨਹੀਂ ਉਤਰਿਆ ਉਹਦੀਆਂ ਮੰਗਾਂ 'ਤੇ।
ਆ
ਇਸੇ ਕਰਕੇ ਜਿਵੇਂ ਹੁਣ ਮਾਸਟਰ ਬਲਦੇਵ ਸਿੰਘ ਆ, ਦੁੱਖ ਸੁੱਖ 'ਚ ਸ਼ਰੀਕ ਹੁੰਦੇ ਆ ਤੇ ਇੱਕ ਲੋਕਲ ਕਰਕੇ ਜਦੋਂ ਮਰਜ਼ੀ ਬੰਦਾ ਜਾ ਕੇ ਮਿਲ ਸਕਦਾ।
ਆਮ ਆਦਮੀ ਪਾਰਟੀ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਵੀ ਅਸੀਂ ਜਿਹੜੀ ਇੱਥੋਂ ਫਰੀਦਕੋਟ ਦੀ ਸੀਟ ਹੈ ਉਹ ਜਿੱਤ ਕੇ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਵਾਂਗੇ, ਕਿਸ ਤਰ੍ਹਾਂ ਲੱਗਦਾ ਹੈ?
ਇਹ ਮੰਨ ਕੇ ਚੱਲੋ ਵੀ ਦਾਅਵੇ ਤਾਂ ਕਰੀ ਜਾਂਦੀ ਆ ਆਮ ਆਦਮੀ ਪਾਰਟੀ, ਪਰ ਢਾਈਆਂ ਸਾਲਾਂ 'ਚ ਕੋਈ ਕੰਮ ਇੱਕ ਗਿਣਾ ਦਿਓ ਵੀ ਜਿਹੜਾ ਇਹਨਾਂ ਨੇ ਕੋਈ ਕੀਤਾ ਹੋਵੇ। ਕੱਲੀ ਆਪਾਂ ਜਿਵੇਂ ਕਹਿ ਦਈਏ ਬਿਜਲੀ ਫਰੀ, ਬਿਜਲੀ ਫਰੀ ਕਰ ਤਾਂ ਦਿੱਤੀ, ਪਰ ਉਹ ਵੀ ਆਉਂਦੀ ਨਹੀਂ ਟਾਈਮ ਸਿਰ। ਆ ਗਰਮ ਨਾ ਜਾਣ ਕੇ ਚ ਬਹੁਤ ਜ਼ਿਆਦਾ ਉਹ ਬਿਜਲੀ ਦੀ ਵੀ ਤਕਲੀਫ ਆ, ਪਰ ਜੇ ਉਹ ਕੀਤਾ ਉਹਦਾ ਕਰਜ਼ਾ ਵੀ ਆਪਣੇ 'ਤੇ ਹੀ ਪਈ ਜਾਂਦਾ ਫਰੀ ਦਾ ਵੀ।
ਤੇ ਕਰਜ਼ਾ ਜਿਹੜਾ ਵੇਖ ਲਓ ਤੁਸੀਂ, ਪਿਛਲੀਆਂ ਸਰਕਾਰਾਂ ਨੇ ਜਿੰਨਾ ਕੁ ਲਿਆ ਸੀ ਉਦੋਂ ਦੁੱਗਣਾ ਕਰਜ਼ਾ ਇਹਨਾਂ ਨੇ ਚੱਕ ਲਿਆ ਜਿਉਂ ਪਾਰਟੀ ਆਈ ਹੈ।
ਪਾਰਟੀ ਤਾਂ ਵੱਡੇ ਵੱਡੇ ਦਾਅਵੇ ਕਰਦੀ ਵੀ ਸੀ ਇੰਨੀਆਂ ਸਰਕਾਰੀ ਨੌਕਰੀਆਂ ਦੇ ਇਕੱਲੇ ਦਾਅਵੇ ਰਹਿ ਜਾਂਦੇ, ਦਾਅਵੇ ਰਹਿ ਜਾਂਦੇ,
ਦਾਅਵੇ ਤੁਹਾਨੂੰ ਦੱਸੀ ਜਾਣ ਵੀ ਦਾਅਵੇ ਕੀਤੇ ਇਹਨਾਂ ਨੇ, ਨੌਕਰੀਆਂ ਦਿੱਤੀਆਂ ਜਿਹੜੀਆਂ, ਉਹਨਾਂ ਨੌਕਰੀਆਂ 'ਚ ਵੇਖ ਲਓ ਪੰਜਾਬ ਦੇ ਕਿੰਨੇ ਕੁ ਸੀਗੇ ਬੱਚੇ ਵੀ ਜਿਨ੍ਹਾਂ ਨੂੰ ਨੌਕਰੀ ਮਿਲੀ ਹੋਵੇ। ਜੋ ਉਹਨਾਂ ਦੀ ਨੌਕਰੀ ਦਿੱਲੀ, ਰਾਜਸਥਾਨ, ਹਰਿਆਣਾ, ਇੱਧਰ ਬਾਹਰਲੀ ਸਟੇਟ ਦੀਆਂ ਨੌਕਰੀਆਂ ਜ਼ਿਆਦਾ ਦਿੱਤੀਆਂ।
ਬਾਹਰ ਦੇ ਲਿਆ ਲਿਆ ਲਾਏ ਆ।
ਬਾਕੀ ਇਹਨਾਂ ਨੇ ਦਾਅਵੇ ਕੀਤੇ, ਹਜੇ ਤੱਕ ਗੱਲਾਂ ਹੀ ਆ ਇਕੱਲੀਆਂ, ਗੱਲਾਂ ਤੋਂ ਬਗੈਰ ਹੋਰ ਕੋਈ ਕੰਮ ਨਹੀਂ ਕੀਤਾ ਕੋਈ। ਪਿੰਡਾਂ 'ਚ ਕੋਈ ਵਿਕਾਸ ਵਿਖਾ ਦਿਓ। ਜਿਹੜਾ ਪਿਛਲੀ ਵਾਰੀ ਕਾਂਗਰਸ ਦੇ ਪੰਜਾਂ ਸਾਲਾਂ 'ਚ ਹੋ ਗਿਆ ਸੀ ਕੰਮ, ਉਹ ਅਕਾਲੀਆਂ ਮੌਕੇ ਵੀ ਨਹੀਂ ਪਹਿਲਾਂ ਹੋਇਆ ਸੀ, ਜੋ ਪੰਜਾਂ ਸਾਲਾਂ 'ਚ ਜਾ ਕੇ ਮੇਰਾ ਪਿੰਡ ਵੇਖ ਲਓ ਅੱਜ, ਜਿ ਜਿੰਨਾ ਕੰਮ ਮੇਰੇ ਪਿੰਡ ਹੋਇਆ ਕਾਂਗਰਸ ਦੀ ਸਰਕਾਰ ਮੌਕੇ। ਆਪ ਵਾਲੇ ਜਿਉਂ ਸਰਕਾਰ ਆਈ, ਇੱਕ ਵੀ ਕੰਮ ਮੈਨੂੰ ਹੋਰ ਮੈਂ ਜ਼ਿਆਦੇ ਪਾਸੇ ਪਿੰਡਾਂ ਦੇ, ਮੇਰੇ ਪਿੰਡ ਹੀ ਦਸ ਰੁਪਈਆ ਕੰਮ।
ਮੇਰਾ ਨਾਮ ਗੁਰਪ੍ਰੀਤ ਸਿੰਘ, ਸਾਬਕਾ ਸਰਪੰਚ ਪਿੰਡ ਚੰਦ ਬਾਜਾ।
ਅਹ ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਅਹ ਲੋਕ ਸਭਾ ਜਿਹੜੀਆਂ ਚੋਣਾਂ ਆ ਰਹੀਆਂ, ਵੱਖ-ਵੱਖ ਪਾਰਟੀਆਂ ਵੱਲੋਂ ਜੋ ਆਪਣੇ ਕੈਂਡੀਡੇਟ ਆ ਉਹ ਮੈਦਾਨ ਦੇ ਵਿੱਚ ਉਤਾਰੇ ਗਏ ਆ, ਤੇ ਜਿਹੜੀ ਕਾਂਗਰਸ ਪਾਰਟੀ ਹੈ ਉਹਨਾਂ ਵੱਲੋਂ ਕਿਹੜੇ ਉਮੀਦਵਾਰ ਦੀ ਜਿਹੜੀ ਹੈਗੀ ਆਪਣਾ ਐਲਾਨ ਦੀ ਝਾਕ?
ਹਾਂਜੀ, ਹਾਂਜੀ, ਹਾਂਜੀ। ਦੇਖੋ ਜੀ, ਹਜੇ ਤਾਂ ਜੋ ਹਾਈ ਕਮਾਂਡ ਵੱਲੋਂ ਨਾ ਹੁਕਮ ਹੋਊਗਾ।